ਹਾਂਜੀ, ਤੁਹਾਡਾ ਸਵਾਗਤ ਹੈ ਆਪਣੇ YouTube channel Asees fashion boutique ਵਿੱਚ। ਅੱਜ ਆਪਾਂ ਨਾ ਬਾਹਾਂ ਤੇ ਪਾਈਪਿੰਗ ਲਾ ਕੇ ਬਾਂਹ ਤਿਆਰ ਕਰਾਂਗੇ ਤੇ ਇਹਦੇ ਵਿੱਚ ਲਾਈਨਿੰਗ ਵੀ ਲਾਉਣੀ ਹੈ। ਲਾਈਨਿੰਗ ਦਾ ਜਿਹੜਾ ਕੱਪੜਾ ਸੀ ਉਹ ਸੀਗਾ ਘੱਟ, ਤੇ ਜੇ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਹੀ ਜੜਦੇ ਆ ਤਾਂ ਆਪਣਾ ਇੰਨਾ ਉੱਚਾ ਰਹਿੰਦਾ ਕੱਪੜਾ, ਤੇ ਆਪਾਂ ਇਹਨੂੰ ਨਵੇਂ ਤਰੀਕੇ ਨਾਲ ਲਾਉਂਦੇ ਆ। ਤੇ ਪਹਿਲਾਂ ਆਪਾਂ ਯਾਨੀ ਕਿ ਇਕੱਲੇ ਕੱਪੜੇ ਦੇ ਉੱਪਰ ਇਸ ਤਰ੍ਹਾਂ ਨਾਲ ਪਾਈਪਿੰਗ ਲਾ ਲੈਣੀ ਆ, ਸਿੱਧਾ ਪਾਸਾ ਉੱਪਰ ਰੱਖ ਕੇ ਤੇ ਪੁੱਠਾ ਥੱਲੇ ਕਰਕੇ ਇਹਨੂੰ ਆਪਾਂ ਜੋੜ ਲਿਆ। ਤੇ ਆਪਾਂ ਜਿਵੇਂ ਦੂਸਰੇ ਸੂਟਾਂ ਤੇ ਲਾਉਂਦੇ ਉਵੇਂ ਪਾਈਪਿੰਗ ਲਾ ਲੈਣੀ ਆ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਉੱਪਰ ਸਿਲਾਈ ਮਾਰ ਲੈਣੀ। ਚਲੋ, ਇਹ ਆਪਾਂ ਇਸ ਤਰ੍ਹਾਂ ਪਾਈਪਿੰਗ ਲਾ ਲਈ। ਹੁਣ ਆਪਾਂ ਇਹਦੇ ਅੰਦਰਲੀ ਸਾਈਡ ਲਾਈਨਿੰਗ ਲਾਉਂਦੇ ਆ। ਇਸ ਤਰ੍ਹਾਂ ਆਪਾਂ ਲਾਈਨਿੰਗ ਉੱਪਰੋਂ ਬਰਾਬਰ ਕਰਕੇ ਇੱਥੇ ਇਦਾਂ ਹੀ ਰੱਖ ਲੈਣੀ ਆ, ਤੇ ਜਿਹੜਾ ਆਪਣਾ ਕੱਪੜਾ ਵਾ ਇਹਨੂੰ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ ਤੇ ਇੱਥੇ ਆਪਣੀ ਤਰਪਾਈ ਹੋ ਜੂਗੀ। ਤੇ ਹੁਣ ਆਪਾਂ ਕੱਪੜਾ ਜਿੰਨਾ ਇਹਦੇ ਵਿੱਚ ਥੋੜਾ ਥੋੜਾ ਦੇ ਕੇ ਤੇ ਇਹਦੇ ਉੱਪਰ ਵੱਡੇ ਵਖੀਏ ਨਾਲ ਸਿਲਾਈ ਮਾਰ ਲੈਂਦੇ ਆ। ਇਹਦੇ ਨਾਲ ਐਵੇਂ ਵੀ ਹੋ ਜਾਂਦਾ ਵੀ ਨਹੀਂ ਜ਼ਿਆਦਾ ਇੱਥੋਂ ਮੋਟੀ ਜਿਹੀ ਹੋ ਜਾਂਦੀ ਹੈ, ਉਹ ਨਹੀਂ ਹੁੰਦੀ, ਬਹੁਤ ਵਧੀਆ ਪਤਲੀ ਪਤਲੀ ਇਹਦੇ ਉੱਤੇ ਪੱਟੀ ਜਿਹੀ ਬਣ ਜਾਂਦੀ ਆ। ਇਸ ਤਰ੍ਹਾਂ ਇਹ ਬਣ ਗਈ। ਤੇ ਹੁਣ ਆਪਾਂ ਇਹਦੇ ਸਾਈਡਾਂ ਤੇ ਬਸ ਸਿਲਾਈ ਮਾਰ ਕੇ ਤੇ ਬਾਂਹ ਤਿਆਰ ਕਰ ਲਾਂਗੇ। ਤੇ ਜੇ ਤਾਂ ਹੁਣ ਆਪਾਂ ਇਹ ਪਹਿਲਾਂ ਵੀ ਲਾਉਂਦੇ ਕਢਾਈ ਦਾ ਕਰਕੇ ਇੱਥੇ ਬਹੁਤ ਜ਼ਿਆਦਾ ਮੋਟਾ ਜਿਹਾ ਕੱਪੜਾ ਬਣ ਜਾਣਾ ਸੀ, ਤੇ ਇਹਦੇ ਨਾਲ ਹੁਣ ਬਹੁਤ ਵਧੀਆ ਪਤਲੀ ਪਤਲਾ ਜਿਹਾ ਤਿਆਰ ਹੋਇਆ ਵਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ।